ਮੈਂ ਏਹਾ ਆਸ ਏਹੋ ਆਧਾਰ, Tera Ek Naam Taare Sansar, ਤੇਰਾ ਏਕ ਨਾਮ।
ਮੇਰਾ ਇੱਕ ਛੋਟਾ ਜਿਹਾ ਸਵਾਲ ਸੀਗਾ, ਹੁਣੇ ਉਤਪੰਨ ਹੋਇਆ। ਜਿੱਦਾਂ ਕਹਿੰਦੇ ਵੀ ਸੰਤੋਖ ਰਿਸ਼ੀ ਬੈਠ ਗਏ ਸੀ ਮੱਟ ਦੇ ਵਿੱਚ। ਬਾਪੂ, ਜਿੱਦਾਂ ਕਹਿੰਦੇ ਵੀ ਹਰ ਇੱਕ ਨੂੰ 24,000 ਸਵਾਸ ਮਿਲਦੇ ਆ ਤੇ ਆਪਾਂ ਹਰ ਰੋਜ਼ ਖਰਚ ਕਰਦੇ ਆ ਤੇ 24,000 ਫੇਰ ਮਿਲਦੇ ਆ। ਤੇ ਜਿਹੜੇ ਭਗਤੀ ਕਰਨ ਵਾਲੇ ਸਾਧੂ ਸੰਤ ਆ, ਜਿਹੜੇ ਸਵਾਸ ਰੋਕ ਲੈਂਦੇ, ਜਿੱਦਾਂ ਹੁਣ ਜਿਹੜੇ ਸਹਿਜ ਵਿੱਚ ਚੱਲ ਜਾਂਦੇ ਆ 3-3, 4-4 ਘੰਟੇ, 5 ਘੰਟੇ, ਕੋਈ 10 ਘੰਟੇ ਸਹਿਜ 'ਚ ਜਾਂਦੇ ਆ, ਫਿਰ ਉਹਨਾਂ ਦਾ ਸਵਾਸ ਬਹੁਤ ਘੱਟ ਖਰਚ ਹੁੰਦੇ ਆ। ਫਿਰ ਉਹਨਾਂ ਦੇ ਸਵਾਸਾਂ ਦਾ ਹਿਸਾਬ ਕਿਤਾਬ ਬਾਪੂ ਜੀ ਅਲੱਗ ਹੁੰਦਾ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਗੁਰੂ ਨਾਨਕ ਸਾਹਿਬ ਦੇ ਸਮੇਂ ਵੀ 500 ਸਾਲ ਕਿਸੇ ਦੀ ਉਮਰ ਨਹੀਂ ਸੀ। 70, 72 ਸਾਲ, 100 ਸਾਲ ਤੋਂ ਉੱਪਰ ਬਹੁਤ ਘੱਟ ਹੁੰਦੇ ਸੀ। ਪਰ ਅਸਾਮ ਦੀ ਧਰਤੀ ਤੇ 5-5, 6-600 ਸਾਲ ਦੇ ਸਾਧੂ ਬੈਠੇ ਹੋਏ ਸੀ, ਜਿੱਥੇ ਮਹਾਰਾਜ ਜੀ ਲੇਹ ਲਦਾਖ ਵੱਲ ਗਏ ਨੇ ਇੱਧਰ। ਉੱਥੇ ਪਿੱਠ ਸਾਹਿਬ ਗੁਰਦੁਆਰਾ, ਉੱਥੇ ਇੱਕ ਗੁਫਾ ਦੇ ਵਿੱਚ ਕੋਈ ਰਾਖਸ਼ ਸੀ ਜਿਸ ਨੂੰ ਮਹਾਰਾਜ ਜੀ ਨੇ ਮੁਕਤ ਕੀਤੀ, ਤੇ ਉੱਥੇ ਉਹਨਾਂ ਦੀ ਪਿੱਠ ਦਾ ਨਿਸ਼ਾਨ ਵੀ ਬਣਿਆ ਹੋਇਆ ਹੈ। ਪਰ ਉੱਥੇ ਕੋਈ ਦਰਖਤ, ਪੇੜ, ਕੋਈ ਜਾਨਵਰ ਜਾਂ ਪੰਛੀ ਨਹੀਂ ਹੈ। ਐਸੀ ਮਤਲਬ ਉਚਾਈ ਹੈ ਬਹੁਤ ਜ਼ਿਆਦਾ, ਜਿੱਥੇ ਆਕਸੀਜਨ ਨਹੀਂ ਹੈ। ਤੋ ਇਸ ਤਰ੍ਹਾਂ ਗੁਰੂ ਪਿਆਰਿਓ, ਜਿਹੜਾ ਇਹ 10-10 ਹਜ਼ਾਰ ਸਾਲ ਦੀ ਉਮਰ ਵੀ ਹੁੰਦੀ ਸੀ। ਤੋ ਇਹ ਕਿਸ ਤਰ੍ਹਾਂ ਹੁੰਦੀ ਹੈ? ਇਹ ਪ੍ਰਾਣਾਯਾਮ ਦੇ ਨਾਲ ਹੁੰਦੀ ਹੈ ਕਿ ਜਿਸ ਤਰ੍ਹਾਂ ਮੰਨ ਲਓ 100 ਕਰੋੜ ਸਵਾਸ ਨੇ ਤੇ ਤੁਸੀਂ ਉਹਨਾਂ ਨੂੰ ਖਰਚਣਾ, ਜਿਸ ਤਰ੍ਹਾਂ ਕਿਸੇ ਨੂੰ ਅਸੀਂ ਕਰੋੜ ਰੁਪਇਆ ਦਿੱਤਾ ਤੇ ਕਿਸੇ ਨੂੰ ਦੂਜੇ ਨੂੰ ਵੀ ਦਿੱਤਾ ਤੇ ਉਹ 2 ਦਿਨਾਂ 'ਚ ਖਰਚ ਦੇਵੇ, ਭਾਵੇਂ 100 ਸਾਲ ਨਾ ਖਰਚੇ, ਉਸ ਨੂੰ ਵਧਾਈ ਜਾਏ, ਉਹਦੀਆਂ ਕੁੱਲਾਂ ਵੀ ਉਸ ਨੂੰ ਖਾਈ ਜਾਣ, ਤਾਂ ਉਸ ਨੂੰ ਹੋਰ ਵਧਾਈ ਜਾਏ। ਤੋ ਇਸ ਤਰ੍ਹਾਂ ਇਹ ਜਿਹੜੇ ਸਾਨੂੰ ਧਨ ਮਿਲਿਆ ਹੋਇਆ, ਇਸ ਨੂੰ ਅਸੀਂ ਸਾਡੀ ਆਪਣੀ ਮਰਜ਼ੀ ਦੇ ਉੱਤੇ ਅਸੀਂ ਆਯੂ ਵਧਾ ਸਕਦੇ ਹਾਂ ਤੇ ਘਟਾ ਵੀ ਸਕਦੇ ਹਾਂ। ਕਿਉਂਕਿ ਜਦੋਂ ਅਸੀਂ ਦੌੜਦੇ ਹਾਂ, ਸਵਾਸ ਬੜੇ ਖਰਚ ਹੁੰਦੇ ਨੇ, ਕਾਮ ਵਾਸਨਾ ਦੇ ਵਿੱਚ ਬੜੇ ਸਵਾਸ ਇੱਕਦਮ ਤੇਜ਼ੀ ਨਾਲ ਖਰਚ ਹੁੰਦੇ ਨੇ। ਤੋ ਇਸ ਤਰ੍ਹਾਂ ਦੌੜਨ ਦੇ ਨਾਲ ਹੋਰ ਕਈ ਤਰ੍ਹਾਂ ਦੇ ਵਿਸ਼ੇ ਵਿਕਾਰਾਂ ਵਿੱਚ, ਚੋਰੀ ਕਰਦੇ ਹਾਂ, ਮਨ ਦੇ ਵਿੱਚ ਡਰ ਹੁੰਦਾ, ਬੜੀ ਧੜਕਣ ਆਪਣੇ ਆਪ ਨੂੰ ਸੁਣਾਈ ਦੇਣ ਲੱਗ ਜਾਂਦੀ। ਪਾਪ ਕਰਮ ਦੇ ਵਿੱਚ ਬਹੁਤ, ਇਹ ਨਸ਼ਿਆਂ ਦੇ ਵਿੱਚ ਬਹੁਤ 30-30 ਸਾਲ ਦੇ ਵੀ ਬੱਚੇ ਚਲੇ ਜਾਂਦੇ ਨੇ। ਅਸੀਂ ਦੇਖਦੇ ਹਾਂ ਮਾਤਾ ਪਿਤਾ ਜਿੰਦੇ ਨੇ, ਪਰ ਕਿੰਨੇ ਹੀ ਬੱਚੇ ਜਿਹੜੇ ਰਾਤ ਨੂੰ ਸੌਂਦੇ, ਸਵੇਰੇ ਉੱਠਦੇ ਹੀ ਨਹੀਂ। ਉਹ ਇਸ ਤਰ੍ਹਾਂ ਦੇ ਕਈ ਉਦਾਹਰਣ ਨੇ ਗੁਰੂ ਪਿਆਰਿਓ। ਤੇ ਇਹ ਜਿਹੜਾ ਹੁਣ ਸਵਾਸ ਹੈ, ਤਾਂ ਤੁਸੀਂ ਭਾਵੇਂ ਇਸ ਇੱਕ ਸਵਾਸ ਦੇ ਉੱਤੇ ਕਈ ਦਿਨ ਬੈਠੇ ਰਹੋ, ਸਵਾਸ ਨੂੰ ਲੈਣਾ ਨਹੀਂ, ਮਤਲਬ ਸਵਾਸ ਦੇ ਵਿੱਚ ਹੀ ਆਪਣੇ ਆਪ ਨੂੰ ਲੰਬਾ ਸਵਾਸ ਰੱਖਣਾ। ਤੋ ਇਹ ਹੌਲੀ ਹੌਲੀ ਇਸ ਸਵਾਸ ਨੂੰ ਤੁਸੀਂ ਕਿੰਨਾ ਵੀ ਲੰਬਾ ਕਰ ਸਕਦੇ ਹੋ। ਇੱਕੋ ਸਵਾਸ ਤੇ ਹੀ ਤੁਸੀਂ ਆਪਣੇ ਪ੍ਰਾਣ ਰੋਕ ਕੇ ਰੱਖ ਸਕਦੇ ਹੋ, ਬਾਕੀ ਦੇ ਸਵਾਸ ਤੁਹਾਡੇ ਖਰਚ ਹੀ ਨਹੀਂ ਹੋਏ।
ਤੇ ਫਿਰ ਉਹ ਤੁਹਾਡੀ ਆਪਣੀ ਮਰਜ਼ੀ ਦੇ ਉੱਤੇ ਹੁੰਦਾ। ਪ੍ਰਾਣਾਯਾਮ ਦੇ ਨਾਲ ਇਸ ਤਰ੍ਹਾਂ ਵੀ ਖਰਚਾ ਜਿਹੜਾ ਹੈ ਤੁਸੀਂ ਕਿੰਨੀ ਛੇਤੀ ਖਰਚਣਾ ਤੇ ਕਿੰਨੀ ਦੇਰ 'ਚ ਖਰਚਣਾ ਹੈ। ਜਿਸ ਤਰ੍ਹਾਂ ਕੰਜੂਸ ਬੰਦਾ ਮਾਇਆ ਖਰਚਦਾ ਹੀ ਨਹੀਂ, ਉਹ ਭੁੱਖਾ ਰਹਿ ਕੇ ਵੀ ਮਤਲਬ ਕਹਿੰਦੇ ਚਮੜੀ ਜਾਏ ਦਮੜੀ ਨਾ ਜਾਏ। ਤੋ ਇਸ ਤਰ੍ਹਾਂ ਭੁੱਖੇ ਰਹਿ ਕੇ ਵੀ ਕਈ ਮਾਇਆ ਦੇ ਨਾਲ ਇੰਨਾ ਪਿਆਰ ਕਰਦੇ ਨੇ ਤੇ ਖਰਚਦੇ ਨਹੀਂ। ਤੋ ਜਿਸ ਤਰ੍ਹਾਂ ਉਹ ਮਾਇਆ ਹੈ, ਇਸੇ ਤਰ੍ਹਾਂ ਇਹ ਵੀ ਧਨ ਹੈ ਸਵਾਸਾਂ ਦਾ। ਤੇ ਜਿਹੜਾ ਹੁਣ ਇਹਦਾ ਕੀਮਤ ਜਾਣ ਜਾਂਦਾ ਹੈ ਵੀ ਸਵਾਸ ਨੂੰ ਰੋਕ ਕੇ ਆਯੂ ਲੰਬੀ ਕਰਨੀ, ਹੋਰ ਭਗਤੀ ਕਰਨੀ ਹੈ। ਤੋ ਬਾਣੀ ਵਿੱਚ ਸਾਨੂੰ ਐਸਾ ਨਹੀਂ ਦੱਸਿਆ, ਪਰ ਯੋਗ ਸਾਧਨਾ ਦੇ ਨਾਲ ਐਸਾ ਲੰਬੀ ਆਯੂ ਅਸੀਂ ਕਰ ਸਕਦੇ ਹਾਂ। ਤੇ ਉਹ ਸਾਰਾ ਜਿਹੜਾ ਆਪਣਾ ਜੀਵਨ ਮਰਨ ਜਿਹੜਾ ਸਾਡੇ ਸਵਾਸ ਦੇ ਉੱਪਰ ਹੈ। ਇਹ ਨਹੀਂ ਕਿ ਸਵਾਸ ਆਪਣੇ ਆਪ ਹੀ ਚੱਲੀ ਜਾਣਗੇ ਤੇ ਅਸੀਂ ਜਿੱਦਣ ਉਹ ਖਤਮ ਹੋਏ ਤੇ ਅਸੀਂ ਸਰੀਰ ਛੱਡ ਜਾਵਾਂਗੇ। ਤੋ ਇਸ ਨੂੰ ਸਵਾਸਾਂ ਨੂੰ ਸਹਿਜ ਦੇ ਵਿੱਚ, ਜਿਸ ਤਰ੍ਹਾਂ ਤੁਸੀਂ ਆਪ ਹੀ ਦੱਸਿਆ ਵੀ ਸਹਿਜ ਵਿੱਚ ਸਵਾਸ ਬਹੁਤ ਘੱਟ ਖਰਚ ਹੁੰਦੇ ਨੇ, ਇਸ ਤਰ੍ਹਾਂ ਲੱਗਦਾ ਕਿ ਹਾਰਟ ਬੀਟਿੰਗ ਚੱਲ ਹੀ ਨਹੀਂ ਰਹੀ, ਸਵਾਸ ਰੁਕਿਆ ਰਹਿੰਦਾ ਤੇ ਇੱਕਦਮ ਹੀ ਸਾਨੂੰ ਦਰਦ ਜਿਹੀ ਹੁੰਦੀ ਹੈ ਕਈ ਵਾਰੀ ਹਾਰਟ ਦੇ ਉੱਤੇ, ਕਿਉਂਕਿ ਫੇਫੜਿਆਂ 'ਚ ਪਹਿਲਾਂ ਹਵਾ ਆਉਂਦੀ ਹੈ, ਫਿਰ ਇਹ ਹਾਰਟ ਦੀ ਨਾੜੀਆਂ ਚੱਲਦੀਆਂ ਨੇ। ਤੋ ਇਸ ਤਰ੍ਹਾਂ ਇਹ ਵੀ ਤਿੰਨ ਕਿ ਚਾਰ ਨੇ, ਇਸ ਤਰ੍ਹਾਂ ਇਹਨਾਂ ਦੇ ਵਿੱਚ ਫਿਰ ਹਵਾ ਜਦੋਂ ਜਾਏਗੀ ਤਾਂ ਹੀ ਇਹ ਧੜਕਣ ਤੇਜ਼ ਹੋਏਗੀ, ਉਹ ਮੱਧਮ ਹੋ ਜਾਂਦੀ ਬਹੁਤ, ਸਵਾਸ ਬਹੁਤ ਧੀਮਾ ਹੋ ਜਾਂਦਾ। ਤੋ ਇਸ ਤਰ੍ਹਾਂ ਸਵਾਸ ਖਰਚ ਨਹੀਂ ਹੁੰਦੇ ਜਦੋਂ ਸਹਿਜ ਸੁਣ ਸਹਿਜ ਦੇ ਵਿੱਚ ਸਮਾਨੇ। ਤੋ ਇਸ ਤਰ੍ਹਾਂ ਉਸ ਰਿਖੀ ਨੇ ਆਪਣੇ ਸਵਾਸਾਂ ਨੂੰ ਇੱਕੋ ਸਵਾਸ ਤੇ ਪ੍ਰਾਣਾਯਾਮ ਕਰਕੇ ਰੋਕ ਕੇ ਰੱਖਿਆ, ਕਿਉਂਕਿ ਗਿਣਤੀ ਗਿਣ ਘਾਲੇ ਸਭ ਦਿਵਸਾਸ, ਵਧਨ ਘਟਨ ਤਿਲ ਸਾਰ, ਇੱਕ ਤਿਲ ਜਿੰਨਾ ਵੀ ਨਾ ਵਧੇਗਾ ਤੇ ਨਾ ਘਟੇਗਾ। ਤੇ ਜੇ ਤੁਸੀਂ ਖਰਚ ਹੀ ਨਹੀਂ ਕਰ ਰਹੇ ਤੇ ਇਹਦਾ ਮਤਲਬ ਫਿਰ ਸਾਡੀ ਕੋਈ ਉਮਰ ਦਾ ਤਕਾਜ਼ਾ ਨਹੀਂ ਹੈ, ਨਾ ਬੁਢਾਪੇ ਦਾ ਨਾ ਜਵਾਨੀ ਦਾ, ਸਾਰਾ ਖੇਲ ਫਿਰ ਸਵਾਸਾਂ ਦਾ। ਤੋ ਇਹੀ ਸਭ ਤੋਂ ਕੀਮਤੀ ਧਨ ਹੈ, ਇਸ ਨੂੰ ਹੀਰਾ ਕਿਹਾ ਹੈ ਕਿ ਇਹ ਕਿਸੇ ਵੀ ਕੀਮਤ ਤੇ ਨਾ ਸਵਾਸ ਕੋਈ ਦੇ ਸਕਦਾ ਤੇ ਨਾ ਇਹ ਰਤਨ ਕੋਈ ਦੇ ਸਕਦਾ। ਇੰਨੀਆਂ ਕੀਮਤੀ ਚੀਜ਼ਾਂ ਨੇ ਤੋ ਮਨੁੱਖ ਦੇ ਅੰਦਰ। ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ, ਛੋਟਾ ਜਿਹਾ ਇੱਕ ਹੋਰ।